ਜਿਹੜੇ ਮੋਦੀ ਸਾਹਿਬ ਤੀਸਰੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਗੁਰਦਾਸਪੁਰ ਲੋਕ ਸਭਾ ਵਾਸੀਆਂ ਨੂੰ ਜਿੱਥੇ ਲੱਖ ਲੱਖ ਵਧਾਈ ਦਿੰਦਾ ਅਸੀਂ ਸਭ ਤੋਂ ਪਹਿਲਾਂ ਆਪਣੀ ਪਾਰਟੀ ਵੱਲੋਂ ਆਪਣੀ ਲੀਡਰਸ਼ਿਪ ਵੱਲੋਂ ਹਿੰਦੁਸਤਾਨ ਦੇ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾ ਰਹੇ ਨੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜਿਹੜੇ ਮੋਦੀ ਸਾਹਿਬ ਤੀਸਰੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਗੁਰਦਾਸਪੁਰ ਲੋਕ ਸਭਾ ਵਾਸੀਆਂ ਨੂੰ ਜਿੱਥੇ ਲੱਖ ਲੱਖ ਵਧਾਈ ਦਿਨਾ ਉਥੇ ਮੈਂ ਇਹ ਬੇਨਤੀ ਕਰਦਾ ਕਿ ਆਓ ਸਾਰੇ ਇਕੱਠੇ ਹੋ ਕੇ ਇੱਕ ਜੁੱਟ ਹੋ ਕੇ 2027 ਦੀਆਂ electionsਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਆਪਣੀ BJP ਦੀ ਸਰਕਾਰ ਲਿਆਈਏ ਤੇ ਮੋਦੀ ਸਾਹਿਬ ਦਾ ਸੁਪਨਾ ਪੂਰਾ ਕਰੀਏ ਮੈਂ ਇੱਕ ਵਾਰੀ ਫੇਰ ਸਭ ਨੂੰ ਲੱਖ ਲੱਖ ਵਧਾਈ ਦਿਨਾ ਮੋਦੀ ਸਾਹਿਬ ਨੂੰ ਉਹਨਾਂ ਦੀ ਟੀਮ ਨੂੰ ਤੇ ਗੁਰਦਾਸਪੁਰ ਦੇ ਵਸਨੀਕਾਂ ਨੂੰ ਬਹੁਤ-ਬਹੁਤ ਧੰਨਵਾਦ। ਆਪਣੇ ਵੱਲੋਂ ਗੁਰਦਾਸਪੁਰ ਲੋਕ ਸਭਾ ਹਲਕੇ ਵੱਲੋਂ ਮੈਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੀਜੀ ਵਾਰ ਜਿਹੜਾ ਆਪਣਾ ਇਹ ਕਾਰਜਕਾਲ ਜਿਹੜਾ ਤੀਜੀ ਵਾਰ ਦਾ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾ ਰਹੇ ਨੇ ਔਰ ਮੈਂ ਗੁਰਦਾਸਪੁਰ ਵੱਲੋਂ ਸਮੁੱਚੇ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਔਰ ਪ੍ਰਮਾਤਮਾ ਕੇ ਅਰਦਾਸ ਵੀ ਕਰਦੇ ਆ। ਕੀ ਜਿਹੜਾ ਤੀਸਰੀ ਵਾਰ ਦੀ ਟਰਮ ਆ ਉਹਦੇ ਵਿੱਚ ਉਹਨਾਂ ਨੂੰ ਪਰਮਾਤਮਾ ਬਲ ਬਖਸ਼ਣ ਔਰ ਚੜ੍ਹਦੀ ਕਲਾ ਵਾਲੇ ਉਹਨਾਂ ਕੋਲੇ ਫੈਸਲੇ ਹੋਣ ਔਰ ਉਮੀਦ ਆ ਆਸ ਆ ਕਿ ਸਾਡਾ ਦੇਸ਼ ਜਿਹੜਾ ਤਰੱਕੀ ਦੀ ਰਾਹ ਤੇ ਹੋਰ ਇਸ ਵਾਰ ਜਿਹੜੀ ਤੀਜੀ ਟਰਮ ਦੇ ਵਿੱਚ ਹੋਰ ਅੱਗੇ ਵਧੇਗਾ ਸੋ ਇਹਦੇ ਨਾਲ ਨਾਲ ਮੈਂ ਪੂਰੇ ਦੇਸ਼ ਉਦੇਸ਼ ਦੇ ਵਿੱਚ ਬੈਠੀ ਸਾਰੀਆਂ ਸੰਗਤਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਪ੍ਰਧਾਨ ਮੰਤਰੀ ਨੂੰ 5 ਸਾਲ ਹੋ ਹੋ ਮਿਲਣ ਜਾ ਰਹੇ ਨੇ ਕੀ ਕੁਝ ਉਮੀਦਾਂ ਹੈਗੀਆਂ ਨੇ ਉਹਨਾਂ ਦੇ ਉੱਪਰ ਕੀ ਕੁਝ ਕਰਨਾ ਚਾਹੀਦਾ ਆਪਣੇ ਜਿਲ੍ਹੇ ਪੰਜਾਬ ਪੂਰਬ ਪ੍ਰਦੇਸ਼ ਦੇ ਵਿੱਚ ਦੇਖੋ ਜਿਹੜਾ 10 ਸਾਲ ਦਾ ਸੀ ਟਿਨਿਓ ਸੋ ਉਮੀਦ ਹੈ ਕਿ ਜਿਹੜੇ ਰਹਿੰਦੇ ਕਾਰ ਜਿਹੜੇ ਸਮੇਂ ਦੇ ਵਿੱਚ ਜਿਹੜੇ ਕੁਝ ਰਹਿੰਦੇ ਕੰਮ ਨੇ ਜਿਹੜੇ ਸਾਡੇ ਦੇਸ਼ ਦੇ ਲੋਕਾਂ ਨੂੰ ਆਸਿਆ ਉਹ ਜਿਹੜੇ ਕੰਮਾਂ ਦੇ ਉੱਤੇ ਵੀ ਇਸ ਵਾਰ ਜਿਹੜਾ ਪੂਰਣ ਸਾਨੂੰ ਵਿਸ਼ਵਾਸ ਹੈ ਕਿ ਇਹ ਜਿਹੜੇ ਰਹਿੰਦੇ ਕੰਮ ਵੀ ਇਸ ਵਾਰ ਜਿਹੜੇ ਤੀਜੀ ਟਰਨ ਦੇ ਵਿੱਚ ਹੋਣਗੇ ਸੋ ਅੱਜ ਪਰਮਾਤਮਾ ਨੇ ಅಪਾਰ ਕਿਰਪਾ ਕੀਤੀ ਆ ਔਰ ਸਰਕਾਰ ਜਿਹੜੀ ਹੈ ਐਨਡੀ ਆ ਦੀ ਸਰਕਾਰ ਬਣੀ ਆ ਸੋ ਇਹਦੇ ਲਈ ਅਸੀਂ ਸਾਰੇ ਹੀ ਦੇਸ਼ ਦਾ ਆਪਰੇ ਵੋਟਰ ਸਹਿਬਾਨ ਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਜਿਨ੍ਹਾਂ ਨੇ ਬੜੇ ਵੱਡੀ ਲੀਡ ਦੇ ਨਾਲ ਅੱਜ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਪਰਸੈਂਟੇਜ ਵੱਧ ਕੇ ਸਾਡੀ ਬਹੁਤ ਉੱਪਰ ਕੇ ਆਈ ਆ ਸੋ ਅਸੀਂ ਪੰਜਾਬ ਦੇ ਨਾਲ-ਨਾਲ ਪੂਰੇ ਦੇਸ਼ ਦੇ ਲੋਕਾਂ ਦਾ ਵੀ ਧੰਨਵਾਦ ਕਰਦੇ ਆ ਇਹਦੇ ਅਸੀਂ ਹਿੰਦੁਸਤਾਨ ਦੇ ਲੋਕਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਤੀਸਰੀ ਵਾਰ ਨਰਿੰਦਰ ਮੋਦੀ ਜੀ ਦੇ ਉਹਨਾਂ ਦੀ ਸਾਰੀ ਟੀਮ ਦੇ ਉੱਤੇ ਇੱਕ ਵਿਸ਼ਵਾਸ ਪੈਦਾ ਕਰਕੇ ਜਿਹੜੀ ਬਹੁਤ ਵਧੀਆ ਜਿਹੜੀ ਪਰਫਾਰਮੈਂਸ ਕੀਤੀ ਹੈ ਸਾਡੇ ਹਿੰਦੁਸਤਾਨ ਦੇ ਵਾਸੀਆਂ ਨੇ ਅਸੀਂ ਸਭ ਤੋਂ ਪਹਿਲਾਂ ਆਪਣੀ ਪਾਰਟੀ ਵੱਲੋਂ ਆਪਣੀ ਲੀਡਰਸ਼ਿਪ ਵੱਲੋਂ ਹਿੰਦੁਸਤਾਨ ਦੇ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾ ਰਹੇ ਨੇ ਬੜੀ ਖੁਸ਼ੀ ਦੀ ਗੱਲ ਹੈ ਇਹ ਪੰਡਤ ਜਵਾਲਾ ਨਹਿਰੂ ਜੀ ਦਾ ਜਿਹੜਾ ਰਿਕਾਰਡ ਸੀ 300 ਤਿੰਨ ਦਫਾ ਲਗਾਤਾਰ ਪ੍ਰਧਾਨ ਮੰਤਰੀ ਬਨਣਾ ਉਸ ਅੱਜ ਉਹ ਪੰਡਤ ਜਵਰਲਾ ਨਰਵੀਜ ਜਿਹੜਾ ਹੈ ਸੀ ਉਹਨਾਂ ਦਾ ਟੀਚਾ ਉਹਨਾਂ ਨੂੰ ਇਹ ਅੱਜ ਉਸ ਮੁਕਾਮ ਤੇ ਪਹੁੰਚ ਕੇ ਨਰਿੰਦਰ ਸਿੰਘ ਜਾਰੇ ਨੇ ਸੋ ਅੱਜ ਦੇ ਦਿਨ ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਪ੍ਰਮਾਤਮਾ ਅਗੇ ਮਤਲਬ ਬੇਨਤੀ ਕਰਦੇ ਆ ਅਰਦਾਸ ਕਰਦੇ ਆ ਜੋ ਜੀੜੀ ਕਰਦੇ ਆ ਉਹਨਾਂ ਦੀ ਸੇ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਉਹਨਾਂ ਦੀ ਸਾਰੀ ਟੀਮ ਜਿੱਦਾਂ ਬੇ ਖੂਬੀ ਦੇ ਨਾਲ ਬੜਾ ਹਿੰਦੁਸਤਾਨ ਦੇ ਵਿੱਚ ਵਿਕਾਸ ਦੀਆਂ ਨਦੀਆਂ ਵਗੀਆਂ ਵਿਕਾਸ ਦੀਆਂ ਲਹਿਰਾਂ ਚੱਲੀਆਂ ਉਸੇ ਤਰ੍ਹਾਂ ਹੀ ਐਨਡੀਆ ਦੀ ਸਰਕਾਰ ਬਣ ਜਾ ਰਹੀ ਹੈ ਸਾਰੇ ਸਾਥੀਆਂ ਦੇ ਨਾਲ ਮਿਲ ਕੇ ਹਿੰਦੁਸਤਾਨ ਨੂੰ ਇੱਕ ਵਾਰੀ ਫਿਰ ਬਦਲਣ ਦੀ ਹੈ ਤੇ ਇੱਕ ਜਾਣ ਕੇ ਬਹੁਤ ਬਹੁਤ ਧੰਨਵਾਦ